ਆ ਯਾਰ।
ਫਾਇਰਿੰਗ ਕਰਕੇ।
ਇੱਥੇ ਭਾਈ ਪੱਕਾ ਨਾਕਾ ਹੁੰਦਾ।
ਇੱਕ ਤੇ ਐਸਐਚਓ ਨੂੰ ਵੀ ਕਿਹਾ ਵਾ ਸ਼ਾਮ ਨੂੰ।
ਜਿਹੜਾ ਦਰਵਾਜ਼ਾ ਖੋਲ੍ਹਣਾ ਹੁਣ ਮੇਰੇ ਤੋਂ ਬਾਅਦ ਨਹੀਂ ਕਿਸੇ ਨੂੰ ਪਤਾ।
ਹੈਲੋ, ਹਾਂਜੀ ਲਵਲੀ ਵੀਰ। ਹਾਂ, ਕਰਦਾ ਮੈਂ ਤੁਹਾਨੂੰ ਆਏ ਦੇ ਸਾਰੇ। ਹਾਂਜੀ ਬੇਟਾ, ਠੀਕ ਹੈ।
ਜੀ ਜੀ, ਬਿਲਕੁਲ ਜੀ, ਪਤਾ ਲੱਗਾ ਜੀ, ਭਰਾ ਵਾ, ਸੋ ਮੈਨੂੰ ਪਤਾ ਲੱਗਾ ਵੀ ਗੋਲੀ ਚੱਲੀ ਆ, ਮੈਂ ਉਸੇ ਟਾਈਮ ਆਇਆ। ਠੀਕ ਹੈ, ਜਿਹੜਾ ਵੀ ਪੁਲਿਸ ਦੀਆਂ ਟੀਮਾਂ ਲੱਗੀਆਂ ਨੇ, ਜਿਹੜਾ ਵੀ ਕਾਨੂੰਨ ਹੱਥ 'ਚ ਲਊਗਾ, ਕਾਨੂੰਨ ਆਪਣੀ ਕਾਰਵਾਈ ਕਰੂਗਾ।
ਕੀ ਇਨਸੀਡੈਂਟ ਲੱਗਦਾ ਕਿ ਇਹ ਦੂਸਰਾ ਤੀਸਰਾ?
ਇਹ ਸਾਰਾ ਕਲੀਅਰ ਹੋਇਆ ਜੋ ਵੀ ਸਮਾਂ ਦੱਸ ਰਹੇ ਸੀ ਵੀ ਪਹਿਲਾਂ ਵੀ ਹਫਤਾ ਹੋ ਗਿਆ, ਥ੍ਰੈਟ ਦੀਆਂ ਕਾਲਾਂ ਆ ਰਹੀਆਂ ਸੀ ਮੈਨੂੰ। ਉਹ ਸਾਰਾ ਹੁਣ ਜੋ ਵੀ ਹੈ ਪੁਲਿਸ ਆਪਣੀ ਕਾਰਵਾਈ ਕਰੂਗੀ।
ਤੁਹਾਡੀ ਗੱਲ ਹੋਈ ਉਹਨਾਂ ਨਾਲ?
ਹਾਂ, ਬਿਲਕੁਲ ਬਿਲਕੁਲ, ਭਰਾ ਜੀ ਆਪਣਾ।
ਕੀ ਕਹਿੰਦੇ ਕੀ ਹੈ ਇਹਨਾਂ ਨੂੰ? ਮੇਨ ਬੇਸਿਕਲੀ ਪਹਿਲੇ ਥ੍ਰੈਟ ਕਾਲ ਵੀ ਕੋਈ ਆ ਰਹੀ ਸੀ ਜਾਂ ਕੁਛ?
ਹਾਂ ਹਾਂ, ਦੱਸ ਰਹੇ ਆ, ਹੁਣ ਮੈਨੂੰ ਪਤਾ ਲੱਗਾ ਵੀ ਥ੍ਰੈਟ ਕਾਲਾਂ ਪਹਿਲਾਂ ਆਈਆਂ ਸੀ, ਬਟ ਉਹ ਇਹਨਾਂ ਨੇ ਦੱਸਿਆ ਪੁਲਿਸ ਨੂੰ, ਠੀਕ ਹੈ, ਪਰ ਜਿਹੜਾ ਵੀ ਜਿਹਨੇ ਵੀ ਕਾਨੂੰਨ ਹੱਥ 'ਚ ਲਿਆ, ਕਾਨੂੰਨ ਆਪਣਾ ਕੰਮ ਕਰੂਗਾ। ਠੀਕ ਹੈ।
ਬਸ ਇੰਸੀਡੈਂਟ ਹੋਇਆ।
ਕਾਂਗਰਸ ਦੇ।
ਮਾੜੀ ਗੱਲ ਹੋਈ ਆ, ਭਰੇ ਬਾਜ਼ਾਰ ਗੋਲੀਆਂ ਚਲਾ ਕੇ ਗਏ ਨੇ। ਸਾਨੂੰ ਤੇ ਪੁਲਿਸ ਦਾ ਨਾਕਾ ਕਿਤੇ ਨਜ਼ਰ ਨਹੀਂ ਆਇਆ। ਸਾਰੀ ਪੁਲਿਸ ਦੇ ਨਾਲੇਜ 'ਚ ਗੱਲ ਪਹਿਲਾਂ ਵੀ ਹੈਗੀ ਸੀਗੀ, ਇਸ ਦੇ ਬਾਵਜੂਦ ਸਭ ਕੁਝ ਹੋ ਰਿਹਾ ਵਾ। ਪੰਜਾਬ ਸਰਕਾਰ ਵੇਖੇ, ਪੁਲਿਸ ਦੇਖੇ ਵੀ ਸ਼ਹਿਰੀ, ਆਮ ਸ਼ਹਿਰੀ ਕਿੱਥੇ ਜਾਵੇ, ਉਹਦਾ ਜੀਵਨ ਕੀ ਆ, ਕਿਸ ਤਰ੍ਹਾਂ ਜੀ ਰਿਹਾ। ਸੋ ਲਾਅ ਐਂਡ ਆਰਡਰ ਦਾ ਤਾਂ ਬੇੜਾ ਗਰਕ ਹੋਇਆ ਪਿਆ।
ਪਹਿਲੇ ਵੀ ਥ੍ਰੈਟ ਕਾਲ ਹੈਗੀ ਸੀ ਇਹਨਾਂ ਨੂੰ?
ਆਈਆਂ ਜੀ, ਸੁਣਿਆ ਥ੍ਰੈਟ ਕਾਲਾਂ ਪਹਿਲਾਂ ਆਈਆਂ ਸਨ, ਸਾਰੀ ਪੁਲਿਸ ਦੀ ਨੌਲੇਜ ਹੈ। ਇਸ ਦੇ ਬਾਵਜੂਦ ਆਈਆਂ ਨੇ ਤੇ ਫਿਰ ਇਹ ਹੈਪਨਿੰਗ ਹੋਈ ਹੈ। So it's a failure of the Punjab ਸਰਕਾਰ, failure of Punjab Police, local police.
ਕੁਝ ਨਹੀਂ ਜੀ, ਪਤਾ ਹੀ ਹੈ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਉੱਤੇ।
ਇਹ ਭਾਈ, ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਹੇ ਸੀ?
ਇਹ ਚੱਲੀ ਜਾਂਦੀਆਂ ਜੀ, ਥ੍ਰੈਟ ਤੇ ਚੱਲਦੀ ਹੈ, ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਪਈਆਂ, ਕਿਹਨੂੰ ਨਹੀਂ ਆਉਂਦੀਆਂ ਪਈਆਂ ਜੀ। ਹਰ ਬੰਦਾ ਹੀ ਇਸੇ ਪਰੇਸ਼ਾਨੀ 'ਚ ਹੈ ਜੀ, ਜਿਹੜਾ ਕੰਮ ਕਰਦਾ ਉਹ ਇਸੇ ਪਰੇਸ਼ਾਨੀ 'ਚ ਹੈ।
ਥ੍ਰੈਟ ਕਿਹਦੇ ਨੂੰ ਆਈ ਸਰ ਇਹ?
ਕੋਈ ਨਿਸ਼ਾਨ ਦੱਸਦੇ ਆ ਜੀ, ਮੈਂ ਜਾਣਦਾ ਨਹੀਂ ਨਿਸ਼ਾਨ ਕੋਈ ਹੈਗਾ। ਵੀ ਹੋ ਸਕਦਾ ਸੀ ਜੀ, ਅਸੀਂ ਤੇ ਕਿੰਨੇ ਦਿਨਾਂ ਦੇ ਕਿੰਨੇ ਵੇ ਕੁਝ ਵੀ ਹੋ ਸਕਦਾ।
ਜਦੋਂ ਫਿਰੌਤੀ ਹੋਈ, ਉਹਦੇ ਬਾਅਦ ਕੰਪਲੇਂਟ ਵੀ ਤੁਸੀਂ ਕੀਤੀ, ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰਿਐਕਸ਼ਨ ਸੀ?
ਨਹੀਂ ਕਰ ਰਹੇ ਆ ਜੀ, ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੇ, ਉਹ ਤੇ ਅਜੇ ਆ ਕੇ ਤੇ ਉਹਨਾਂ ਨੇ ਕੱਲ੍ਹ ਹੀ ਚਾਰਜ ਲਿਆ, ਕਰ ਰਹੇ ਆ, let's see.
Sir, ਕਿੰਨੇ ਵਜੇ ਦੀ ਵਾਰਦਾਤ ਹੈ?
ਇਹ 6, 6:15 ਆਲਮੋਸਟ।
ਤੇ ਹੁਣ 6:15 ਵਜੇ ਵਾਰਦਾਤ, ਕੋਈ ਦਾ ਟਾਈਮ ਵੀ ਨਹੀਂ ਹੈ।
ਜੀ।
ਹੁਣ ਦੁਕਾਨਾਂ ਦਾ ਟਾਈਮ ਕੀ ਰੱਖੋਗੇ ਤੁਸੀਂ, ਜਿਸ ਤਰ੍ਹਾਂ ਦਹਿਸ਼ਤ ਫੈਲ ਰਹੀ ਹੈ?
ਤੁਸੀਂ ਸਾਰੇ ਸ਼ਹਿਰ ਦਾ ਵੇਖੋ ਜੀ, 7, 7:15 ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼। ਇੱਦਾਂ ਹੀ ਇਹੀ ਹਾਲਾਤ ਹੈ ਜੀ। ਸਾਡਾ ਤੇ ਮੇਨ ਬਾਜ਼ਾਰ ਹੈ, ਤੁਸੀਂ ਵੇਖੋ ਚੱਲਦਾ ਰੋਡ ਹੈ, ਇੱਥੇ ਵੀ ਇਹ ਹਾਲ ਹੈ। ਕਰਾਂਗੇ।
ਬਾਜ਼ਾਰ ਫਿਰ ਮੌਕੇ ਤੇ ਬੰਦ ਹੋ ਗਿਆ ਜੀ ਜਿਸ ਵਕਤ?
ਹਾਂਜੀ।
ਜੀ ਬਿਲਕੁਲ, ਆਹ ਸਾਹਮਣੇ ਸੋਫੇ ਤੇ ਬੈਠੇ ਹੋਏ ਸੀ ਤੇ ਅਚਾਨਕ ਹੀ ਗੋਲੀ ਚੱਲਣ ਦੀ ਬਹੁਤ ਜ਼ੋਰ ਨਾਲ ਆਵਾਜ਼ ਆਈ ਹੈ। ਇੱਕਦਮ ਹੀ, ਮਤਲਬ ਇਹ ਬਹੁਤ ਜ਼ਿਆਦਾ ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮੰਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਫ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਦੋ ਲੜਕੇ ਸੀ ਮੋਟਰਸਾਈਕਲ ਤੇ ਆਏ ਜਿਹੜੇ ਤੇ ਗੋਲੀ ਚਲਾ ਕੇ ਚਲੇ ਗਏ ਤੇ ਸਾਹਮਣੇ ਬੈਠੇ ਸੀ।
ਸੋ ਕਿਵੇਂ ਵੇਖਦੇ ਹੋ ਹਾਲਾਤਾਂ ਨੂੰ?
ਦਹਿਸ਼ਤ ਦਾ ਮਾਹੌਲ ਹੈ ਜੀ। ਆਬਵੀਅਸਲੀ ਜਿਹੜੇ ਲੋਕੀ ਨੇ ਘਬਰਾਏ ਹੋਏ ਨੇ, ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਕੋਈ ਬਿਜ਼ਨਸ ਕਰਨ ਵਾਲੇ ਨੂੰ, ਹਰ ਇੱਕ ਨੂੰ ਥ੍ਰੈਟ ਕਾਲ ਆ ਰਹੀਆਂ ਨੇ।
ਸਮਾਂ ਕੀ ਅੰਦਾਜ਼ਾ?
ਇਹ ਲਗਭਗ 6 ਵਜੇ ਤੇ 13 ਮਿੰਟ ਦਾ ਟਾਈਮ।
ਅੱਛਾ ਸਰ, ਕੀ ਇਨਸੀਡੈਂਟ ਕੀ ਹੈ?
ਇਤਲਾਹ ਮਿਲੀ ਸੀ ਅੱਜ ਕਿ ਸ਼ਾਮ ਦਾ ਵੇਲਾ ਕਰੀਬ ਆਪਾਂ ਨੂੰ 6:25 ਦੇ ਕੋਲ ਮਿਲੀ ਹੈ ਇਤਲਾਹ ਕਿ ਇੱਥੇ ਗੁੱਡੂ ਸੇਠ ਨੇ, ਕਾਂਗਰਸੀ ਲੀਡਰ ਨੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਬੰਦੇ ਫਾਇਰ ਕਰ ਗਏ। ਅਸੀਂ ਮੌਕੇ ਤੇ ਪਹੁੰਚੇ ਤੇ ਪਾਇਆ ਕਿ ਕਰੀਬ 6 18 19 ਦੀ ਗੱਲ ਆ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਅਸੀਂ ਆਈ ਵਿਟਨੈਸ ਤੋਂ ਆ ਕੇ ਕਨਫਰਮ ਕੀਤਾ।
ਤੇ ਦੋ ਮੋਟਰਸਾਈਕਲ ਤੇ ਆਏ ਤੇ ਇੱਕ ਬੰਦੇ ਨੇ ਅੱਗੋਂ ਉਤਰ ਕੇ ਤੇ ਇੱਕ ਫਾਇਰ ਕੀਤਾ ਤੇ ਇਮੀਡੀਏਟਲੀ ਉੱਥੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਇਹਨਾਂ ਪਹਿਲੇ ਵੀ ਪੁਰਾਣੀ ਵੀ ਥ੍ਰੈਟ ਹੈਗੀਆਂ ਸੀ। ਅਸੀਂ ਇਸ ਸੰਬੰਧ ਦੇ ਵਿੱਚ ਇੱਕ ਕੇਸ ਵੀ ਰਜਿਸਟਰਡ ਕੀਤਾ ਸੀ।
ਸਰ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਨੁਕਸਾਨ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ। ਤੇ ਇਹਨਾਂ ਦਾ ਟਫਨ ਗਲਾਸ ਸੀ, ਉਹਦੇ ਨਾਲ ਉੱਤੇ ਲੱਗੀ ਹੈ ਗੋਲੀ, ਅੰਦਰਲੇ ਪਾਸੇ ਗਈ ਤੇ ਨਹੀਂ। ਤੇ ਨਾ ਹੀ ਸਾਨੂੰ ਇੱਥੇ ਭੀੜ ਕਰਕੇ ਜਾਂ ਸੜਕ ਚਲਦੀ ਹੋਣ ਕਰਕੇ ਅਜੇ ਤੱਕ ਖੋਲ ਮਿਲਿਆ ਸੀ। ਦੇਖ ਰਹੇ ਹਾਂ, ਫਾਇਰ ਇੱਕ ਹੋਇਆ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ?
ਨਹੀਂ ਜੀ ਨਹੀਂ, ਹਜੇ ਤੱਕ ਨਹੀਂ। ਅਸੀਂ ਆਲੇ ਦੁਆਲੇ ਦੇ ਅਸੀਂ ਟੀਮਾਂ ਲਗਾਤੀਆਂ ਜੀ।